ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਸਾਰਿਆਂ ਭੈਣ ਭਰਾਵਾਂ ਦੇ ਮਨਾਂ ਦੇ ਵਿੱਚ ਹੈ ਨਾ, ਜੋ ਵੀ ਆਪਣੇ ਹੁੰਦਾ ਹੈ ਨਾ, ਕਿਉਂਕਿ ਜਦੋਂ ਆਪਾਂ ਦੁੱਖਾਂ ਦੇ ਨਾਲ ਘਿਰੇ ਹੁੰਨੇ ਆ, ਉਸ ਟਾਈਮ ਆਪਣਾ ਮਨ ਹੈ ਜਿਹੜਾ ਬਹੁਤ ਦੁਵਿਧਾ ਦੇ ਵਿੱਚ ਪੈਂਦਾ, ਹਰ ਇੱਕ ਪਾਸੇ ਤੋਂ ਡੋਲਦਾ ਹੈ। ਚਾਹੇ ਆਪਾਂ ਨੂੰ ਨਾ ਕਹਿੰਦੇ ਹੁੰਦੇ ਨੇ ਰੱਬ ਸਾਹਮਣੇ ਆ ਕੇ ਵੀ ਕਹਿ ਦੇ ਵੀ ਤੇਰਾ ਇਹ ਕੰਮ ਬਣ ਜਾਊਗਾ, ਪਰ ਮਨ ਫਿਰ ਵੀ ਡੋਲੇਗਾ, ਕਿਉਂਕਿ ਆਪਾਂ ਨੂੰ ਅੱਜ ਕੱਲ ਹਨਾ ਸਿੱਧੇ ਰਸਤੇ ਤੇ ਲਿਜਾਣ ਵਾਲੇ, ਆਪਣੀ ਮਦਦ ਕਰਨ ਵਾਲੇ ਲਾ ਲਓ ਜਾਂ ਆਪਾਂ ਨੂੰ ਮੋਟੀਵੇਟ ਕਰਨ ਵਾਲੇ ਹਨਾ ਬਹੁਤ ਘੱਟ ਇਨਸਾਨ ਮਿਲਣਗੇ। ਤੁਹਾਨੂੰ ਨਾ ਡੀਮੋਟੀਵੇਟ ਕਰਨ ਵਾਲੇ ਇਨਸਾਨ ਬਹੁਤ ਜ਼ਿਆਦਾ ਆਪਣੇ ਆਲੇ ਦੁਆਲੇ ਹਰ ਟਾਈਮ ਹੀ ਹੋਣਗੇ। ਤੁਸੀਂ ਇੱਕ ਕੰਮ ਦੇ ਵਿੱਚ ਨਾ ਕਾਮਯਾਬ ਨਾ ਹੋਏ ਤਾਂ ਤੁਹਾਨੂੰ ਨਾ ਇਹ ਨਹੀਂ ਕਹਿਣਗੇ ਵੀ ਤੂੰ ਇਹ ਕੰਮ ਦੇ ਵਿੱਚ ਕਾਮਯਾਬ ਨਹੀਂ ਹੋਇਆ ਤਾਂ ਤੂੰ ਖੜਾ ਹੋ, ਦੁਬਾਰਾ ਤੋਂ ਜਿਹੜਾ ਸਵੇਰਾ ਆਉਣ ਆਇਆ ਤੇਰੇ ਵਾਸਤੇ, ਉਸ ਤੋਂ ਦੁਬਾਰਾ ਤੋਂ ਤੂੰ ਆਪਣੀ ਜ਼ਿੰਦਗੀ ਦੀ ਨਾ ਸ਼ੁਰੂਆਤ ਕਰ, ਆਪਣੀ ਮੰਜ਼ਿਲ ਤੇ ਦੁਬਾਰਾ ਉੱਠ। ਨਹੀਂ, ਤੁਹਾਨੂੰ ਕਹਿਣਗੇ ਲੈ ਤੂੰ ਤਾਂ ਇਹ ਕਰ ਨਹੀਂ ਸਕਦਾ, ਤੂੰ ਕਿੱਥੇ ਪੰਗਾ ਲੈ ਲਿਆ ਸੀ, ਤੈਨੂੰ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੂੰ ਇਹ ਕੰਮ ਕਰੇਂਗਾ ਨਹੀਂ, ਤੈਥੋਂ ਹੋਣਾ ਨਹੀਂ, ਤੂੰ ਹੁਣ ਆਹ ਕਰਕੇ ਦੇ ਲੈ, ਕਿੰਨਾ ਪੰਗਾ ਸਿਆਪਾ ਪਾ ਲਿਆ, ਤੂੰ ਪੈਸੇ ਦੀ ਬਰਬਾਦੀ ਕਰ ਲਈ। ਦੇਖੋ, ਇਹ ਚੀਜ਼ਾਂ ਹਨਾ ਆਪਣੇ ਆਲੇ ਦੁਆਲੇ ਸਮਾਜ ਦੇ ਵਿੱਚ ਤੁਹਾਨੂੰ ਅਕਸਰ ਸੁਣਨ ਨੂੰ ਮਿਲਣਗੀਆਂ। ਦੇਖੋ, ਇੱਕ ਦੋ ਇਨਸਾਨ ਨੇ ਜ਼ਿੰਦਗੀ ਦੇ ਵਿੱਚ ਜਿਹੜੇ ਕਹਿੰਦੇ ਤੁਹਾਨੂੰ ਮੋਟੀਵੇਟ ਕਰਨਗੇ। ਇੱਕ ਮਾਂ-ਬਾਪ ਨੇ, ਚਲੋ ਠੀਕ ਹੈ ਮਾਂ-ਬਾਪ ਵੀ ਕਹਿੰਦੇ ਨੇ ਹਨਾ ਵੀ ਤੁਸੀਂ ਸਾਡੇ ਪੈਸੇ ਦੀ ਬਰਬਾਦੀ ਕਰਤੀ, ਇੱਕ ਟਾਈਮ ਉਹ ਤੁਹਾਨੂੰ ਝਿੜਕਣਗੇ, ਹਰ ਇੱਕ ਚੀਜ਼ ਤੋਂ ਝਿੜਕਣਗੇ ਹਨਾ ਵੀ ਤੂੰ ਪੜ੍ਹਿਆ ਨਹੀਂ, ਤੂੰ ਇਹ ਨਹੀਂ ਕੀਤਾ, ਤੂੰ ਮਿਹਨਤ ਨਹੀਂ ਕੀਤੀ, ਪਰ ਬਾਅਦ ਦੇ ਵਿੱਚ ਉਹ ਫੇਰ ਤੁਹਾਨੂੰ ਹੱਲਾਸ਼ੇਰੀ ਦੇਣਗੇ ਵੀ ਕੋਈ ਗੱਲ ਨਹੀਂ ਪੁੱਤ, ਇਹ ਕੰਮ ਜੇ ਤੂੰ ਹੁਣ ਨਹੀਂ ਕਰ ਸਕਿਆ ਤਾਂ ਤੂੰ ਅੱਗੇ ਕਰ ਸਕਦਾ ਕਰ। ਕਿਉਂਕਿ ਸਾਰਾ ਸਾਲ ਇੱਕ ਬੱਚਾ ਪੜ੍ਹਦਾ, ਉਹਨੂੰ ਸਾਰਾ ਸਾਲ ਮਾਂ-ਬਾਪ ਕਹਿੰਦੇ ਰਹਿੰਦੇ ਨੇ ਪੁੱਤ ਤੂੰ ਮਿਹਨਤ ਕਰ, ਤੂੰ ਪੜ੍ਹ, ਤੂੰ ਕਾਮਯਾਬ ਹੋ ਜਾਏਗਾ, ਤੂੰ ਮੰਜ਼ਿਲ ਤੇ ਪਹੁੰਚ ਜਾਏਗਾ। ਪਰ ਉਸ ਟਾਈਮ ਹਨਾ ਕਈ ਵਾਰੀ ਹੁੰਦਾ ਹੈ, ਇੱਕ ਆਪਾਂ ਕਰਮਾਂ ਤੇ ਵੀ ਲਗਾ ਲਓ, ਇੱਕ ਆਪਾਂ ਕਹਿ ਦਿੰਦੇ ਹਾਂ ਨਾ ਵੀ ਹਾਂ ਨਹੀਂ ਵੀ ਕਿਤੇ ਅਣਜਾਣ, ਜਦੋਂ ਉਮਰ ਛੋਟੀ ਹੁੰਦੀ ਆ ਉਦੋਂ ਹਨਾ ਆਪਾਂ ਨੂੰ ਇੱਕ ਹਰੇਕ ਚੀਜ਼ ਖੇਡ ਹੀ ਲੱਗਦੀ ਹੁੰਦੀ ਆ ਨਾ ਵੀ ਪਤਾ ਨਹੀਂ ਮੈਂ ਤਾਂ ਸ਼ੇਖ ਚਿੱਲੀ ਵਾਲਾ ਕੰਮ ਹੁੰਦਾ ਵੀ ਮੈਂ ਤਾਂ ਹੁਣ ਪਹੁੰਚੂਗਾ ਹਨਾ। ਤੇ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਨੂੰ ਹਨਾ ਆਪਾਂ ਚਲੋ ਛੱਡਦੇ ਹੋਏ, ਇੱਕ ਕਹਿੰਦੇ ਮਾਂ-ਬਾਪ ਤੇ ਇੱਕ ਗੁਰੂ ਜਿਹੜਾ ਤੁਹਾਡਾ ਟੀਚਰ ਹੈਗਾ ਹਨਾ, ਉਹ ਕਹੇਗਾ ਵੀ ਜਿਹੜਾ ਮੇਰਾ ਸਟੂਡੈਂਟ ਹੈ, ਤੇ ਮਾਂ-ਬਾਪ ਕਹਿਣਗੇ ਵੀ ਜਿਹੜਾ ਮੇਰਾ ਬੱਚਾ ਉਹ ਮੈਥੋਂ ਵੱਡਾ ਅਫਸਰ ਬਣੇ। ਹੋਰ ਚਾਹੇ ਤੁਹਾਡੇ ਚਾਚੇ, ਤਾਏ, ਮਾਮੇ, ਮਾਸੜ, ਮਾਸੀਆਂ, ਭੈਣ ਭਰਾ, ਚਾਹੇ ਕੋਈ ਵੀ ਹੈ, ਤੁਹਾਨੂੰ ਹਰ ਇੱਕ ਮਤਲਬ ਕਿ ਇਹ ਸੋਚੇਗਾ, ਚਾਹੇ ਉਹ ਤੁਹਾਨੂੰ ਮੂੰਹ ਤੇ ਕਹੀ ਜਾਵੇ ਵੀ ਹਾਂ ਇਹ ਉੱਪਰ ਜਾਵੇ ਹਨਾ, ਇਹ ਅਫਸਰ ਬਣ ਜਾਏਗਾ, ਤੂੰ ਐਂ ਹੋ ਜਾਏਗਾ, ਤੂੰ ਪੜ੍ਹ, ਪਰ ਅੰਦਰੋਂ ਕਿਤੇ ਨਾ ਕਿਤੇ ਉਹ ਉਹਨਾਂ ਨੂੰ ਇਹ ਹੋਊਗਾ ਵੀ ਇਹ ਮੈਥੋਂ ਵੱਡਾ ਨਾ ਬਣ ਜੇ, ਮੈਥੋਂ ਉੱਚਾ ਨਾ ਹੋ ਜੇ। ਇਹ ਇੱਕ ਸਮਾਜ ਦੇ ਸਾਰਿਆਂ ਨੂੰ ਹੀ ਆਪਾਂ ਆਪਾਂ ਆਪਣੇ ਦੁੱਖ ਤੋਂ ਹਨਾ ਘੱਟ ਦੁਖੀ ਹਾਂ, ਆਪਾਂ ਦੂਸਰੇ ਦੀ ਸੁੱਖ ਤੋਂ, ਦੂਸਰੇ ਦੀ ਤਰੱਕੀ ਤੋਂ ਜ਼ਿਆਦਾ ਦੁਖੀ ਹਾਂ। ਤੇ ਕਈ ਭੈਣਾਂ ਭਰਾਵਾਂ ਨੂੰ ਮੈਂ ਬਹੁਤ ਵਾਰੀ ਦੱਸਿਆ ਵੀ ਤੁਸੀਂ ਹਨਾ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ, ਜਿਹਦੇ ਨਾਲ ਤੁਹਾਡੇ ਮਨ ਦੀ ਹਰ ਇੱਕ ਦੁਵਿਧਾ, ਹਰ ਇੱਕ ਦੁੱਖ ਦੂਰ ਹੋਵੇਗਾ ਤੇ ਵਾਹਿਗੁਰੂ ਜੀ ਤੁਹਾਨੂੰ ਹਰ, ਦੇਖੋ ਇੱਕ ਵਾਹਿਗੁਰੂ ਜੀ ਨੇ ਜਿਹੜੇ ਕਿ ਆਪਣੇ ਮਾੜੇ ਕਰਮਾਂ ਨੂੰ ਹਨਾ ਕੱਟ ਕੇ ਚੰਗੇ ਕਰਮਾਂ ਦੇ ਵਿੱਚ ਬਦਲਣ ਵਾਲੇ ਨੇ। ਕਈ ਭੈਣ ਭਰਾ ਕਹਿ ਦਿੰਦੇ ਨੇ ਹਨਾ ਵੀ ਨਹੀਂ ਵੀ ਜਿਹੜੇ ਕਰਮਾਂ ਦੇ ਵਿੱਚ ਲਿਖਿਆ ਉਹੀ ਮਿਲਣਾ, ਪਰ ਕਰਮਾਂ ਨੂੰ ਆਪਾਂ ਹਨਾ ਬਦਲਣ ਦੀ ਕੋਸ਼ਿਸ਼ ਕਰੀਏ।
ਅਗਰ ਆਪਾਂ ਹਨਾ ਸੋਚੀਏ ਵੀ ਆਪਾਂ ਨੇ ਇੱਕ ਅਫਸਰ ਬਣਨਾ ਹੈ ਹਨਾ, ਅਫਸਰ ਬਣਨ ਵਾਸਤੇ ਆਪਾਂ ਨੂੰ ਵਧੀਆ ਪੜ੍ਹਾਈ ਹੈ ਨਾ ਪੜ੍ਹਨੀ ਪਵੇਗੀ, ਦਿਨ ਰਾਤ ਮਿਹਨਤ ਕਰਨੀ ਪਵੇਗੀ ਹੈ ਨਾ, ਤਾਂ ਆਪਾਂ ਉਸ ਪੋਜੀਸ਼ਨ ਤੇ ਜਾ ਸਕਾਂਗੇ। ਅਗਰ ਆਪਾਂ ਕਹੀਏ ਵੀ ਹਾਂ ਮੈਂ ਤਾਂ ਦਸਵੀਂ ਕਰ ਲਈ, ਦਸਵੀਂ ਕਰਕੇ ਜੀ ਮੈਂ ਤਾਂ ਆਈਪੀਐਸ ਆਫੀਸਰ ਬਣ ਜਾਊਂਗਾ, ਨਹੀਂ ਬਣ ਸਕਦੇ। ਆਪਦੇ ਠੀਕ ਹੈ ਵੀ ਕਰਮਾਂ ਅਨੁਸਾਰ ਸਭ ਕੁਝ ਮਿਲਦਾ, ਪਰ ਕਰਮ ਬਦਲਣ ਵਾਲੇ ਵਾਹਿਗੁਰੂ ਜੀ ਨੇ। ਜਦੋਂ ਆਪਾਂ ਉਹਦਾ ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ ਹਨਾ, ਆਪਣੇ ਮਾੜੇ ਕਰਮਾਂ ਨੂੰ ਕੱਟ ਕੇ, ਜਿਵੇਂ ਤੁਸੀਂ ਲਗਾ ਲਓ ਵੀ ਆਪਣੇ ਇੱਕ ਸੱਟ ਵੱਜੀ, ਠੀਕ ਹੈ, ਆਪਾਂ ਜੇ ਕਹੀਏ ਹਾਏ ਇਹ ਤਾਂ ਸੱਟ ਵੱਜੀ, ਹਾਏ ਇਹ ਤਾਂ ਸੱਟ ਵੱਜੀ, ਹੁਣ ਨਹੀਂ ਇਹ ਤਾਂ ਜ਼ਖਮ ਹੋ ਗਿਆ, ਇਹ ਤਾਂ ਐ ਹੋ ਜੂ, ਫਲਾਣਾ ਹੋ ਜੂ, ਧਮਕਾਣਾ ਹੋ ਜੂ, ਆਪਾਂ ਉਸ ਨੂੰ ਸੋਚੀ ਜਾਈਏ। ਆਪਾਂ ਕੋਸ਼ਿਸ਼ ਕਰਦੇ ਹਾਂ ਨਾ ਵੀ ਉਹਦੇ ਉੱਪਰ ਦਵਾਈ ਲਗਾਈਏ, ਦਵਾਈ ਲਗਾ ਕੇ ਉਹਨੂੰ ਵਧੀਆ ਡਾਕਟਰ ਨੂੰ ਦਿਖਾਈਏ, ਫਿਰ ਉਹਦੇ ਦਾਗ ਪੈ ਗਿਆ ਉਹਨੂੰ ਵੀ ਮਿਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੇਖੋ ਮਿਟ ਜਾਂਦਾ ਨਾ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਮਾੜੇ ਕਰਮਾਂ ਨੂੰ ਸਿਮਰਨ ਕਰੋਗੇ, ਨਾਮ ਜਪੋਗੇ, ਤਾਂ ਹਰ ਇੱਕ ਤੁਹਾਡੀ ਮਨੋਕਾਮਨਾ ਪੂਰੀ ਹੋਗੀ। ਜਿਹੜਾ ਮੈਂ ਤੁਹਾਨੂੰ ਅੱਜ ਪਾਠ ਦੱਸ ਰਹੀ ਹਾਂ, ਦੇਖੋ ਤੁਸੀਂ ਅਰਦਾਸ ਦੇ ਵਿੱਚ ਵੀ ਸੁਣਿਆ, ਇਤਿਹਾਸ ਦੇ ਵਿੱਚ ਵੀ ਸੁਣਿਆ ਹਨਾ, ਭਾਈ ਮਤਲਬ ਕਿ ਜਦੋਂ ਆਰਿਆਂ ਦੇ ਵਿੱਚ ਹਨਾ ਖੋਪੜੀਆਂ ਲਹਿ ਰਹੀਆਂ ਸੀਗੀਆਂ ਆਪਣੇ ਸਿੱਖਾਂ ਦੀਆਂ, ਆਪਣੇ ਸ਼ਹੀਦ ਸਿੰਘਾਂ ਦੀਆਂ ਹਨਾ, ਉਸ ਟਾਈਮ ਜਪਜੀ ਸਾਹਿਬ ਜੀ ਦਾ ਪਾਠ ਉਹਨਾਂ ਦੇ ਰੋਮ ਰੋਮ ਵਿੱਚੋਂ ਚੱਲਦਾ। ਤੁਹਾਡੇ ਨਾਲ ਗੱਲ ਕਰ ਰਹੀ ਹਾਂ ਜਪਜੀ ਸਾਹਿਬ ਜੀ ਦੇ ਪਾਠ ਦੀ ਤਾਕਤ ਦੀ। ਜਿਹੜਾ ਇਨਸਾਨ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ, ਗੁਰੂ ਸਾਹਿਬ ਕਹਿੰਦੇ ਮੈਂ ਉਹਨੂੰ ਵੀ ਭਵ ਸਾਗਰ ਦੇ ਵਿੱਚ ਜਾਣ ਨਹੀਂ ਦੇਣਾ, ਮੈਂ ਉਹਨੂੰ ਵੀ ਮਤਲਬ ਕਿ ਜਿਹੜੇ ਆਪਾਂ ਕਹਿ ਦਿੰਦੇ ਹਨਾ ਮਰਨ ਜਨਮ ਦਾ ਚੱਕਰ ਹੈ ਉਹਦੇ ਵਿੱਚ ਨਹੀਂ ਪੈਣ ਦੇਣਾ। ਇਹ ਤਾਂ ਫਿਰ ਵੀ ਦੁਨਿਆਵੀ ਚੀਜ਼ਾਂ ਨੇ, ਜਿਵੇਂ ਕਿ ਮੈਨੂੰ ਨੌਕਰੀ ਨਹੀਂ ਮਿਲ ਰਹੀ, ਮੇਰੇ ਘਰ ਦਾ ਕਰਜ਼ਾ ਨਹੀਂ ਉਤਰ ਰਿਹਾ, ਮੇਰੇ ਘਰ ਦੇ ਵਿੱਚ ਕਲੇਸ਼ ਹੈ, ਮੇਰਾ ਪਤੀ ਸ਼ਰਾਬ ਪੀਂਦਾ ਜਾਂ ਮੇਰੇ ਬੱਚੇ ਨਸ਼ੇ ਤੇ ਲੱਗ ਗਏ ਨੇ, ਮੇਰੇ ਬੱਚਿਆਂ ਨੂੰ ਕਾਮਯਾਬੀ ਨਹੀਂ ਮਿਲ ਰਹੀ ਹੈ ਨਾ, ਬਹੁਤ ਗੱਲਾਂ ਨੇ ਕੀਆਂ। ਮੈਂ ਅਕਸਰ ਕਹਿਣੀ ਹੁੰਦੀ ਹਾਂ ਵੀ ਅਰਦਾਸ ਕਰਕੇ ਵਾਹਿਗੁਰੂ ਜੀ ਅੱਗੇ ਆਪਣੇ ਦੁੱਖ ਰੋਇਆ ਕਰੋ, ਵਾਹਿਗੁਰੂ ਜੀ ਤੁਹਾਡੇ ਉਸ ਦੁੱਖਾਂ ਨੂੰ ਜ਼ਰੂਰ ਦੂਰ ਕਰਨਗੇ। ਕਿਉਂਕਿ ਬੱਚੇ ਨੂੰ ਜਦੋਂ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਉਹ ਬਾਰ-ਬਾਰ ਤੁਹਾਨੂੰ ਇੱਕੋ ਚੀਜ਼ ਮੰਗੀ ਜਾਂਦਾ। ਜਿਵੇਂ ਕਿ ਛੋਟਾ ਬੱਚਾ ਲਾ ਲਓ ਨਾ, ਉਹਨੇ ਲੇਜ ਹੀ ਖਾਣੇ ਨੇ ਆਪਾਂ ਹਨਾ, ਇੱਕ ਕੁਰਕੁਰੇ ਜਿਵੇਂ ਚਿਪਸ ਕੋਈ ਖਾਣੀ ਆ ਤਾਂ ਕਹੀ ਜਾਂਦਾ ਮੰਮਾ ਦਵਾ ਦੇ, ਆਪਾਂ ਕਹੀ ਜਾਂਦੇ ਨਹੀਂ ਪੁੱਤ ਤੇਰਾ ਢਿੱਡ ਖਰਾਬ ਹੋ ਜੂ, ਮੰਮਾ ਦਵਾ ਦੇ, ਮੰਮਾ ਦਵਾ ਦੇ, ਐਂ ਕਰੀ ਜਾਂਦਾ ਉਹ। ਜਾਂ ਕੋਈ ਉਹਨੇ ਖੇਡ ਲੈਣੀ ਆ, ਆਪਾਂ ਪੱਕਾ ਕੇ ਕਹੀ ਦਿੰਦੇ ਵੀ ਚੱਲ ਲੈ ਲੈ ਲੈ। ਇਹੀ ਚੀਜ਼ ਵਾਹਿਗੁਰੂ ਜੀ ਦੀ ਹੈ ਹਨਾ, ਕਿਉਂਕਿ ਵਾਹਿਗੁਰੂ ਜੀ ਵੀ ਦੇਖ ਰਹੇ ਨੇ ਵੀ ਇਹਦਾ ਭਰੋਸਾ ਮੇਰੇ ਤੇ ਵੱਜਦਾ ਹੈ ਜਾਂ ਇੱਧਰ ਉੱਧਰ ਡੋਲਦਾ। ਚਾਹੇ ਤੁਸੀਂ, ਮੈਂ ਪਹਿਲਾਂ ਵੀ ਤੁਹਾਨੂੰ ਅਕਸਰ ਕਹਿਣੀ ਹੁੰਨੀ ਆ ਨਾ ਵੀ ਨਾ ਆਪਦੇ ਮਨ ਨੂੰ ਦੁਵਿਧਾ ਦੇ ਵਿੱਚ ਪਾਇਆ ਕਰੋ, ਕਿਉਂਕਿ ਦੁਵਿਧਾ ਦੇ ਵਿੱਚ ਫਸ ਕੇ ਕਿਸੇ ਵੀ ਪਾਸੇ ਆਪਾਂ ਨਹੀਂ ਲੱਗ ਸਕਦੇ। ਬਹੁਤ ਆਪਣੇ ਇਤਿਹਾਸ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਹਨਾ ਸਾਖੀਆਂ ਮਿਲ ਜਾਣਗੀਆਂ ਜਿਹੜੀਆਂ ਕਿ ਇਤਿਹਾਸ ਦੇ ਨਾਲ ਵੀ ਨੇ, ਸਿੱਖੀ ਨਾਲ ਵੀ ਨੇ, ਬਲਕਿ ਸਿੱਖਿਆ ਅਨੁਸਾਰ ਵੀ ਨੇ, ਇੱਕ ਮਿੱਥ ਅਨੁਸਾਰ ਵੀ ਹੁੰਦੀਆਂ ਨੇ। ਬਜ਼ੁਰਗ ਜਿਹੜੇ ਕਹਾਣੀਆਂ ਬਾਤਾਂ ਸੁਣਾਉਂਦੇ ਹੁੰਦੇ ਸੀ, ਉਹਦਾ ਭਾਵ ਸਿਰਫ ਆਪਾਂ ਨੂੰ ਸਮਝਾਉਣਾ ਹੁੰਦਾ ਸੀਗਾ। ਕਈ ਕਹਿੰਦੇ ਨੇ ਨਾ ਵੀ ਇਹ ਤਾਂ ਊਈਂ ਮਾਰੀ ਜਾਂਦੇ ਨੇ, ਇਹ ਤਾਂ ਕੋਈ ਇਹ ਕਿਹੜਾ ਸੱਚੀ ਗੱਲ ਹੈ, ਇਹ ਤਾਂ ਕਿਹੜਾ ਫਲਾਣੀ ਹੈ ਨਾ, ਪਰ ਉਹਦਾ ਜਿਹੜਾ ਵੀ ਨਿਚੋੜ ਹੈ ਉਹ ਆਪਣੇ ਬੱਚਿਆਂ ਨੂੰ ਸਮਝਾਉਣਾ ਹੀ ਹੁੰਦਾ ਸੀ।
ਤੁਸੀਂ ਅਕਸਰ ਉਹ ਕਹਾਣੀ ਸੁਣੀ ਹੈ ਨਾ ਸਾਰਿਆਂ ਨੇ ਕਿ ਇੱਕ ਬਜ਼ੁਰਗ ਦੇ ਬੇਟੇ ਸੀਗੇ ਚਾਰ, ਉਹਨੇ ਚਾਰ ਲੱਕੜੀਆਂ ਲੈਤੀਆਂ। ਉਹਨਾਂ ਨੇ ਪਹਿਲਾਂ ਕੱਲੇ ਕੱਲਿਆਂ ਨੂੰ ਫੜਾਈ ਵੀ ਹਾਂ ਇਹਨੂੰ ਤੋੜ ਦੋ, ਕੱਲੀ ਕੱਲੀ ਟੁੱਟ ਗਈ। ਫਿਰ ਉਹਨਾਂ ਨੇ ਉਹ ਚਾਰਾਂ ਨੂੰ ਇਕੱਠੀਆਂ ਨੂੰ ਬਾਂਹ ਫੜ ਕੇ ਗੱਠ ਮਾਰ ਲਈ ਤੇ ਉਹਨਾਂ ਨੂੰ ਕਿਹਾ ਵੀ ਹੁਣ ਇਹਨੂੰ ਤੋੜੋ, ਫਿਰ ਉਹ ਨਹੀਂ ਟੁੱਟਦੀ ਸੀ। ਮਤਲਬ ਕਿ ਕਹਿਣ ਦਾ ਭਾਵ ਸੀ ਵੀ ਜੇ ਤੁਸੀਂ ਪਿਆਰ, ਇਤਫਾਕ, ਏਕੇ ਦੇ ਨਾਲ ਰਹੋਗੇ ਤਾਂ ਤੁਹਾਡੀ ਮਤਲਬ ਕਿ ਤਾਕਤ ਹੈ ਜਿਹੜੀ ਉਹ ਚਾਰ ਗੁਣਾ ਬਣ ਜਾਏਗੀ। ਇਸੇ ਲਈ ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕਦੇ ਵੀ ਆਪਦੇ ਮਨ ਨੂੰ ਡੁਲਾਓ ਨਾ, ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝੋ, ਕਿਉਂਕਿ ਜਦੋਂ ਗੁਰੂ ਸਾਹਿਬ ਜੀ ਨੇ ਦੇਹ ਰੂਪ ਮਤਲਬ ਕਿ ਦਸਵੇਂ ਪਾਤਸ਼ਾਹ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਦੇਹ ਰੂਪੀ ਜਿਹੜਾ ਚੋਲਾ ਸੀ ਉਹ ਤਿਆਗਣਾ ਸੀ, ਤਾਂ ਆਪਣੀ ਜਿਹੜੀ ਜੋਤ ਸੀਗੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟਿਕਾਈ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਹਾਜ਼ਰ ਨਾਜ਼ਰ ਗੁਰੂ ਸਾਹਿਬ ਜੀ ਬਣਾਇਆ। ਕਿਉਂਕਿ ਕੋਈ ਵੀ ਮਨ ਦੇ ਵਿੱਚ ਦੁਵਿਧਾ, ਮੈਂ ਤੁਹਾਨੂੰ ਦੱਸਿਆ ਵੀ ਤੁਹਾਡੇ ਮਨ ਦੇ ਵਿੱਚ ਕੋਈ ਵੀ ਦੁਵਿਧਾ ਹੁੰਦੀ ਹੈ ਤਾਂ ਤੁਸੀਂ ਗੁਰੂ ਸਾਹਿਬ ਜੀ ਨੂੰ ਪ੍ਰਤੱਖ ਰੂਪ ਦੇ ਵਿੱਚ ਪੁੱਛ ਸਕਦੇ ਹੋ। ਦੋ ਪੇਜ ਲੈ ਲਓ, ਮਤਲਬ ਕਿ ਦੋ ਕਾਗਜ਼ ਲੈ ਲਓ, ਉਹਦੇ ਉੱਪਰ ਲਿਖ ਲਓ, ਤੁਹਾਨੂੰ ਲੱਗਦਾ ਵੀ ਕੰਮ ਹੋਵੇਗਾ ਜਾਂ ਨਹੀਂ ਹੋਵੇਗਾ, ਤਾਂ ਤੁਹਾਨੂੰ ਵਾਹਿਗੁਰੂ ਜੀ ਪੂਰਾ ਸੰਪੂਰਨ ਤੁਹਾਨੂੰ ਉਹ ਜਵਾਬ ਦੇਣਗੇ ਵੀ ਤੁਹਾਡਾ ਇਹ ਕੰਮ ਬਣੇਗਾ ਜਾਂ ਨਹੀਂ ਬਣੇਗਾ, ਅਗਰ ਤੁਹਾਨੂੰ ਭਰੋਸਾ ਹੋਵੇਗਾ। ਕਹਿੰਦੇ ਨਾਮ ਸਿਮਰਨ ਚਾਹੇ ਤੁਸੀਂ ਅੱਧੀ ਘੜੀ ਜਪ ਲਓ, ਫਿਰ ਵੀ ਤੁਹਾਨੂੰ ਉਹਦਾ ਅਸਮਵੇਦ ਜੱਗ ਜਿੰਨਾ ਫਲ ਮਿਲੇਗਾ, ਪਰ ਜਪੋ ਪਿਆਰ ਨਾਲ, ਭਰੋਸੇ ਨਾਲ ਤੇ ਸੁਰਤ ਨੂੰ ਟਿਕਾ ਕੇ। ਤੁਸੀਂ ਬਸ ਇਹ ਭਰੋਸਾ ਰੱਖਣਾ ਕਿ ਵਾਹਿਗੁਰੂ ਜੀ ਮੇਰੇ ਹਰ ਇੱਕ ਕਾਰਜ ਨੂੰ ਸੰਪੂਰਨ ਕਰਨਗੇ। ਜਪਜੀ ਸਾਹਿਬ ਜੀ ਦਾ ਇੱਕ ਪਾਠ ਤੁਸੀਂ ਡੇਲੀ ਕਰਨ ਲੱਗ ਜਾਓ, ਕੋਈ ਵੀ ਤੁਹਾਡੇ ਮਨ ਦੀ ਕੋਈ ਵੀ ਤੁਹਾਡੀ ਅਜਿਹੀ ਚੀਜ਼ ਨਹੀਂ ਜਿਹੜੀ ਤੁਹਾਡੀ ਪੂਰੀ ਨਾ ਹੋਵੇ। ਇਸ ਚੀਜ਼ ਨੂੰ ਹਨਾ ਕਦੇ ਵੀ ਮਨ ਨੂੰ ਡੁਲਾਓ ਨਾ। ਮੈਂ ਖਾਸ ਕਰਕੇ ਆਪਣੀਆਂ ਭੈਣਾਂ ਨੂੰ ਕਹਿਣੀ ਆ ਕਿ ਜਿਹੜੀ ਚੀਜ਼ ਤੁਸੀਂ ਮੰਗੋਗੇ ਵਾਹਿਗੁਰੂ ਜੀ ਤੁਹਾਨੂੰ ਦੇਣਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।